ਲੋਕ ਸਭਾ ਹਲਕਾ ਸੰਗਰੂਰ 'ਚ ਅੱਜ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਵੱਡਾ ਬਲ ਮਿਲਿਆ, ਜਦੋਂ ਸੰਗਰੂਰ ਧੂਰੀ ਰੋਡ ਵਿਖੇ ਸਥਿਤ ਇੱਕ ਨਿੱਜੀ RESORT 'ਚ ਇਲਾਕੇ ਦੀ ਉੱਘੀ ਸਮਾਜ ਸੇਵਿਕਾ ਸੁਨੀਤਾ ਰਾਣੀ ਵੱਲੋਂ ਵੱਡਾ ਇਕੱਠ ਕਰਦੇ ਹੋਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ, ਟ੍ਰੇਡ ਵਿੰਗ ਪੰਜਾਬ ਦੇ ਜੁਆਇੰਟ ਸੈਕਟਰੀ ਸਤਿੰਦਰ ਸਿੰਘ ਚੱਠਾ ਅਤੇ ਵਕਫ ਬੋਰਡ ਦੇ ਮੈਂਬਰ ਅਨਵਰ ਭਸੋੜ ਦੀ ਮੌਜੂਦਗੀ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਦੋ ਸਾਲਾਂ ਵਿੱਚ ਕੀਤੇ ਗਏ ਕੰਮਾਂ ਨੂੰ ਲੋਕਾਂ ਸਾਹਮਣੇ ਰੱਖਦੇ ਹੋਏ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਵਿੱਚ ਵੋਟਾਂ ਮੰਗੀਆਂ। ਇਸ ਦੌਰਾਨ ਸਮਾਜ ਸੇਵਿਕਾ ਸੁਨੀਤਾ ਰਾਣੀ ਨੇ ਇਕੱਠ ਨੂੰ ਸੰਬੋਧਨ ਕਰਦਿਆਂ ਵੋਟ ਫੋਰ ਮੀਤ ਹੇਅਰ ਦੇ ਨਾਅਰੇ ਲਗਾ ਕੇ ਆਮ ਆਦਮੀ ਪਾਰਟੀ ਦੇ ਹੱਕ 'ਚ ਚੋਣ ਪ੍ਰਚਾਰ ਕੀਤਾ।
ਪੜਾਈ 'ਚ ਪਹੁੰਚੇ ਸਾਰਿਆਂ ਨੂੰ ਮੇਰੇ ਵੱਲੋਂ ਮੈਂ ਧੰਨਵਾਦ ਕਰਦੀ ਹਾਂ। ਸਾਡੀ ਭੈਣ ਸਰਿਤਾ, ਜਿਹੜੇ ਕਿ ਇੱਕ ਬਹੁਤ ਵੱਡੇ ਸਮਾਜ ਸੇਵੀ ਨੇ, ਜਿਵੇਂ ਕਿ ਹੁਣ ਮੇਰੇ ਤੋਂ ਪਹਿਲਾਂ ਮੰਚ ਤੇ ਵੀ ਸਾਰਿਆਂ ਨੇ ਉਹਨਾਂ ਦੇ ਜਿਹੜੀ ਪਰਫਾਰਮੈਂਸ ਆ, ਜਿਹੜੀ ਸੇਵਾ ਹੈ, ਉਹਦੇ ਬਾਰੇ ਜਿਹੜਾ ਬਿਆਨ ਕੀਤਾ। ਸੋ ਮੇਰੇ ਨਾਲ ਸਾਡੇ ਚੇਅਰਮੈਨ ਚੱਠਾ ਸਾਹਿਬ ਧੂਰੀ ਤੋਂ ਵੀ ਆਏ ਨੇ ਔਰ ਮੇਰੇ ਵੱਡੇ ਭਰਾ ਮੈਂਬਰ ਵਕਫ ਬੋਰਡ ਪੰਜਾਬ ਅਨਵਰ ਜੀ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ। ਸੋ ਉਹਨਾਂ ਨੂੰ ਵੀ ਸਾਰਿਆਂ ਦਾ ਹੀ ਧੰਨਵਾਦ ਕਰਦੀ ਹਾਂ, ਜੀ ਆਇਆਂ ਕਹਿੰਦੀ ਹਾਂ ਸੰਗਰੂਰ 'ਚ। ਔਰ ਸਾਰਿਆਂ ਨੇ ਆਪਾਂ ਨੂੰ ਪਤਾ ਕਿ ਇੱਕ ਤਰੀਕ ਦੀ ਜਿਹੜੀ ਚੋਣ ਹੈ, ਲੋਕ ਸਭਾ ਦੀ ਐਮਪੀ ਦੀ ਚੋਣ ਹੋਣੀ ਹੈ ਔਰ ਸਰਕਾਰ ਤੁਸੀਂ ਸਾਰਿਆਂ ਨੇ ਬਣਾਈ ਹੈ। ਨੌਜਵਾਨ ਮੁੰਡੇ ਕੁੜੀਆਂ ਬੈਠੇ ਆ। ਆਪਾਂ ਜਿੰਨੇ ਉਤਸ਼ਾਹ ਦੇ ਨਾਲ ਸਰਕਾਰ ਬਣਾਈ ਸੀ, ਸਰਕਾਰ ਨੇ ਓਨੇ ਹੀ ਜੋਸ਼ ਦੇ ਨਾਲ ਕੰਮ ਕੀਤਾ ਹੈ। ਜਿੰਨੇ ਵਾਅਦੇ ਕੀਤੇ ਸੀ, ਸਾਰੇ ਵਾਅਦੇ ਜਿਹੜੇ ਪੂਰੇ ਕੀਤੇ ਆ। ਬਿਜਲੀ ਦੀ ਗੱਲ ਕਰ ਲੈਂਦੇ, ਛੇ ਸੌ ਯੂਨਿਟ ਬਿਜਲੀ ਦੀ ਹਰੇਕ ਪਰਿਵਾਰ ਨੂੰ ਸਰਕਾਰ ਬਣਦੇ ਸਾਰ ਫ੍ਰੀ ਦਿੱਤੀ ਹੈ। ਨੱਬੇ ਪਰਸੈਂਟ ਪਰਿਵਾਰਾਂ ਦੇ ਬਿਜਲੀ ਬਿੱਲ ਅੱਜ ਜ਼ੀਰੋ ਆ ਰਹੇ ਆ। ਅੱਜ ਮੁਹੱਲਾ ਕਲੀਨਿਕਸ ਬਣ ਰਹੇ ਨੇ ਜਗ੍ਹਾ ਜਗ੍ਹਾ ਦੇ ਉੱਤੇ ਔਰ ਹਸਪੀਟਲਸ ਨੇ, ਉਹਨਾਂ ਦੇ ਵਿੱਚ ਛੱਬੀ ਜਨਵਰੀ ਤੋਂ ਦਵਾਈਆਂ ਫ੍ਰੀ ਨੇ। ਸਕੂਲ ਐਜੂਕੇਸ਼ਨ ਦੇ ਲਈ ਜਿਵੇਂ ਸਾਡੀ ਭੈਣ ਵੀ ਕੰਮ ਕਰਦੇ ਆ, ਸੋ ਅਸੀਂ ਕਿਉਂਕਿ ਸਰਕਾਰ ਪੱਧਰ ਤੇ ਸਕੂਲਾਂ ਦਾ ਹਾਲ ਬਹੁਤ ਮਾੜਾ ਰਿਹਾ, ਅਸੀਂ ਚਾਹੁੰਦੇ ਹਾਂ ਕਿ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਗਰੀਬ ਦਾ ਬੱਚਾ ਤੇ ਅਮੀਰ ਦਾ ਬੱਚਾ ਇੱਕੋ ਹੀ ਸਕੂਲਾਂ ਦੇ ਵਿੱਚ ਬੈਠ ਕੇ, ਇੱਕੋ ਹੀ ਬੈਂਚ ਦੇ ਉੱਤੇ ਬੈਠ ਕੇ ਪੜ੍ਹਨ। ਉਹਦੇ ਵੱਲ ਜਿਹੜਾ ਕਦਮ ਪੁੱਟਦੇ ਹੋਏ ਅੱਜ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਸਕੂਲ ਆਫ ਐਮੀਨੈਂਸ ਵੀ ਬਣਾ ਰਹੇ ਆ। ਸੋ ਇਹਦੇ ਨਾਲ ਹੀ ਜਿਵੇਂ ਮੇਰੇ ਭਰਾ ਅਨਵਰ ਨੇ ਗੱਲ ਕੀਤੀ ਹੈ, ਤਰਤਾਲੀ ਹਜ਼ਾਰ ਨੌਕਰੀ ਸਰਕਾਰੀ ਦਿੱਤੀ ਹੈ ਔਰ ਅਸੀਂ ਦਾਅਵਾ ਕਰਦੇ ਇਸ ਚੀਜ਼ ਦਾ ਕਿ ਹੁਣ ਤੱਕ ਦੀਆਂ ਜਿੰਨੀਆਂ ਵੀ ਸਰਕਾਰਾਂ ਨੇ, ਕਿਸੇ ਵੀ ਸਰਕਾਰ ਨੇ ਜੇ ਪਹਿਲੇ ਦੋ ਸਾਲਾਂ 'ਚ ਤਰਤਾਲੀ ਹਜ਼ਾਰ ਸਰਕਾਰੀ ਨੌਕਰੀ ਦਿੱਤੀ ਹੈ ਤਾਂ ਅਸੀਂ ਰਾਜਨੀਤੀ ਛੱਡ ਦਿਆਂਗੇ। ਅੱਜ ਤੱਕ ਕਿਸੇ ਨੇ ਦਿੱਤੀ ਨਹੀਂ। ਜੇ ਦਿੰਦੇ ਸੀ ਤਾਂ ਵੋਟਾਂ ਦੇ ਟਾਈਮ ਜਾ ਕੇ ਛੇ ਮਹੀਨੇ ਪਹਿਲਾਂ ਦੇ ਦਿੰਦੇ ਸੀ, ਉਹ ਵੀ ਦੋ ਚਾਰ ਹਜ਼ਾਰ ਨੂੰ, ਤੇ ਅੱਧੇ ਕੁ ਮਸਲੇ ਹਾਈ ਕੋਰਟ 'ਚ ਪਹੁੰਚ ਜਾਂਦੇ ਸੀ। ਉਹੀ ਭਰਤੀਆਂ ਰੁਲੀ ਗਈਆਂ, ਉਹੀ ਨੇ ਜਿਹੜੇ ਅੱਜ ਸੜਕਾਂ ਤੇ ਜਿਹੜੇ ਮੁਜ਼ਾਹਰੇ ਕਰਦੇ ਸੀ, ਧਰਨੇ ਕਰਦੇ ਸੀਗੇ, ਸੋ ਉਹੀ ਸਾਡੇ ਭੈਣ ਭਰਾ ਸੀ ਜਿਹੜੇ ਰੁਲਦੇ ਆ ਰਹੇ ਸੀ। ਸੋ ਅੱਜ ਨੌਕਰੀਆਂ ਵੀ ਦਿੱਤੀਆਂ ਤੇ ਨੌਕਰੀਆਂ ਵੀ ਉਹਨਾਂ ਪਰਿਵਾਰਾਂ ਨੂੰ, ਉਹਨਾਂ ਲੋਕਾਂ ਨੂੰ ਜਿਹੜੇ ਮੈਰਿਟ ਦੇ ਆਧਾਰ ਤੇ, ਨੰਬਰਾਂ ਦੇ ਆਧਾਰ ਤੇ, ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਹੁਣ ਜੇ ਸਿਫਾਰਸ਼ ਕਰੀਏ ਤਾਂ ਭਰਾਜ ਦੀ ਲਿਸਟ ਆਪਦੀ ਕਿਹੜਾ ਥੋੜ੍ਹੀ ਹੋਊਗੀ, ਮੇਰੇ ਚਹੇਤਿਆਂ ਦੀ ਲਿਸਟ ਥੋੜ੍ਹੀ ਹੋਊ, ਮੇਰੀ ਬਹੁਤ ਵੱਡੀ ਲਿਸਟ ਹੋਊਗੀ। ਅੱਜ ਐਮ ਐਲ ਏ ਸਰਕਾਰ ਦੇ ਵਿੱਚ, ਔਰ ਤੁਸੀਂ ਬਾਨਵੇਂ ਬੰਦੇ ਜਿਤਾਏ ਆ ਪੰਜਾਬ ਦੇ ਐਮ ਐਲ ਏ, ਤੇ ਫਿਰ ਬਾਨਵਿਆਂ ਦੀਆਂ ਲਿਸਟਾਂ ਬਹੁਤ ਵੱਡੀਆਂ ਹੋਣਗੀਆਂ, ਫਿਰ ਉੱਥੇ ਆਮ ਲੋਕਾਂ ਦੇ ਧੀਆਂ ਪੁੱਤਾਂ ਦੀ ਵਾਰੀ ਨਹੀਂ ਨਾ ਆਉਣੀ ਹੈਗੀ। ਸੋ ਅਸੀਂ ਕਹਿੰਦੇ ਹਾਂ ਵੀ ਨੰਬਰਾਂ ਦੇ ਆਧਾਰ ਤੇ ਵਾਰੀ ਆਵੇ, ਹਰੇਕ ਦੇ ਧੀ ਪੁੱਤ ਦੀ ਜਿਹੜੀ ਵਾਰੀ ਆਵੇ, ਜਿਹੜਾ ਪੜ੍ਹੇ, ਜਿਹੜਾ ਨੰਬਰ ਲਵੇ। ਔਰ ਪੜ੍ਹਨ ਲਈ ਸਕੂਲ ਐਜੂਕੇਸ਼ਨ ਵਧੀਆ ਦੇ ਰਹੇ ਹਾਂ, ਇੱਕ ਮਾਹੌਲ ਦੇ ਰਹੇ ਹਾਂ, ਲਾਇਬ੍ਰੇਰੀਜ਼ ਬਣਾ ਰਹੇ ਹਾਂ, ਪਿੰਡਾਂ 'ਚ ਵੀ ਬਣਾ ਰਹੇ ਹਾਂ, ਸ਼ਹਿਰ 'ਚ ਵੀ ਬਣਾਈ ਹੈ। ਇਹ ਵਿਸ਼ਵਾਸ ਬਣਿਆ ਲੋਕਾਂ ਦੇ ਵਿੱਚ, ਔਰ ਕਿਉਂਕਿ ਮੌਕੇ ਮਿਲ ਰਹੇ ਆ ਨੌਕਰੀਆਂ ਦੇ ਵੀ। ਬਹੁਤ ਸਾਰੇ ਬੱਚੇ ਨੇ, ਮੈਂ ਆ ਭਗਵਾਨਪੁਰੇ ਨਾਈ ਵਾਲਾ ਪਿੰਡ ਹੈ, ਜੇ ਅਸੀਂ ਕਹੀਏ ਨਾ ਵੀ ਗਰੀਬਾਂ ਨੂੰ ਜਾਂ ਅਮੀਰਾਂ ਦੇ ਵਿੱਚ ਕੋਈ ਫਰਕ ਹੈ, ਨਾਈ ਵਾਲਾ ਪਿੰਡ ਮੈਂ ਵੀਡੀਓ ਵੀ ਪਾਈ ਹੈ ਦੋ ਦਿਨ ਪਹਿਲਾਂ। ਉਹਨਾਂ ਦੇ ਘਰੇ ਨਾ ਤਾਂ ਕੋਈ ਚੁਗਾਠ ਹੈ, ਖਿੜਕੀ ਜਾਂ ਦਰਵਾਜ਼ਾ ਤਾਂ ਬਹੁਤ ਦੂਰ ਦੀ ਗੱਲ ਹੈ, ਚੁਗਾਠ ਵੀ ਹੈ ਨਹੀਂ, ਕੋਈ ਕਮਰਾ ਹੈ, ਨਾ ਉਹਨੂੰ ਪਲਸਤਰ ਹੋਇਆ ਹੋਇਆ, ਨਾ ਉਹਦੇ 'ਚ ਕਮਰੇ 'ਚ ਫਰਸ਼ ਲੱਗਿਆ ਹੋਇਆ, ਹੱਥ ਨਾਲ ਮਿੱਟੀ ਨਾਲ ਲਿਪਿਆ ਹੋਇਆ ਕਮਰਾ ਹੈ। ਉਹ ਮਾਤਾ, ਉਹਦਾ ਘਰ ਵਾਲਾ ਪੰਦਰਾਂ ਸਾਲ ਪਹਿਲਾਂ ਹੀ ਇਸ ਦੁਨੀਆ ਤੋਂ ਤੁਰ ਗਿਆ। ਮੇਰੇ ਕੋਲ ਪੰਦਰਾਂ ਸੋਲਾਂ ਦਿਨ ਪਹਿਲਾਂ ਘਰੇ ਆਈ, ਦੋ ਹਫ਼ਤੇ ਦੀ ਗੱਲ ਹੈ, ਬਰਫੀ ਦਾ ਡੱਬਾ ਲੈ ਕੇ ਆਪਣੀ ਧੀ ਨੂੰ ਨਾਲ ਲੈ ਕੇ ਆਈ। ਮੈਨੂੰ ਲੱਗਿਆ, ਮੈਂ ਕਿਹਾ ਸ਼ਾਇਦ ਧੀ ਦਾ ਵਿਆਹ ਧਰਿਆ ਹੋਣਾ, ਮਾਤਾ ਕਾਰਡ ਦੇਣ ਆਈ ਹੋਊਗੀ। ਮੈਂ ਪੁੱਛਿਆ, ਮਾਤਾ ਕਹਿੰਦੀ ਨਹੀਂ ਪੁੱਤ, ਮੇਰੀ ਧੀ ਨੂੰ ਕਹਿੰਦੀ ਸਰਕਾਰੀ ਨੌਕਰੀ ਮਿਲੀ ਹੈ ਤੇ ਮੇਰੇ ਪਿੰਡ ਜਿੰਨੇ ਲੀਡਰ ਜਾਂਦੇ ਸੀ ਮੈਂ ਸਾਰਿਆਂ ਨੂੰ ਬਾਂਹ ਫੜ ਕੇ ਆਪਦਾ ਘਰ ਦਿਖਾ ਕੇ ਲਿਆਉਂਦੀ ਹੁੰਦੀ ਸੀ, ਤੇ ਅੱਜ ਕਹਿੰਦੀ ਜਦੋਂ ਤੂੰ ਮੇਰੇ ਪਿੰਡ ਆਵੇਂਗੀ ਮੈਂ ਤਾਂ ਤੇਰਾ ਧੰਨਵਾਦ ਕਰਨ ਆਈ ਹਾਂ, ਜਦੋਂ ਤੂੰ ਵੋਟਾਂ ਮੰਗਣ ਮੇਰੇ ਪਿੰਡ ਆਵੇਂਗੀ ਮੇਰੇ ਘਰੇ ਆ ਕੇ ਜਾਈਂ। ਮੈਂ ਉਹਦੇ ਘਰੇ ਗਈ ਤੇ ਉਹਦੇ ਘਰ ਦੇ ਹਾਲਾਤ ਮੈਂ ਤੁਹਾਡੇ ਸਾਹਮਣੇ ਬਿਆਨ ਕੀਤੇ ਆ, ਤੇ ਉਹਨੇ ਮਿਹਨਤ ਮਜ਼ਦੂਰੀ ਕਰਕੇ ਆਪਦੇ ਬੱਚਿਆਂ ਦੀ ਉਹਨਾਂ ਦਾ ਢਿੱਡ ਵੀ ਭਰਿਆ, ਉਹਨਾਂ ਨੂੰ ਪੜ੍ਹਾਇਆ ਵੀ, ਤੇ ਉਹ ਅੱਗੋਂ ਉਹਦੇ ਬੱਚੇ ਬੜੇ ਲਾਇਕ ਆ, ਜਿਨ੍ਹਾਂ ਨੇ ਦੇਖਿਆ ਵੀ ਸਾਡੀ ਮਾਂ ਸਾਡੇ ਲਈ ਇੰਨੀ ਮਿਹਨਤ ਕਰਦੀ ਹੈ, ਉਹਨਾਂ ਨੇ ਪੜ੍ਹਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਤੇ ਅੱਜ ਸਰਕਾਰੀ ਨੌਕਰੀ ਜਲ ਸਰੋਤ ਵਿਭਾਗ ਦੇ ਵਿੱਚ ਉਹਦੀ ਬੇਟੀ ਹੈ ਜਿਹੜੀ ਸਟੈਨੋ ਟਾਈਪਿਸਟ ਲੱਗੀ ਆ। ਸੋ ਇਹੋ ਜਿਹੇ ਜਿਹੜੇ ਕਦਮ ਨੇ, ਇਹੋ ਜਿਹੇ ਜਿਹੜੇ ਪਰਿਵਾਰ ਨੇ ਜਿਹੜੇ ਕਦੇ ਸੋਚ ਨਹੀਂ ਸਕਦੇ ਸੀ ਵੀ ਸਾਡੇ ਘਰਾਂ ਦੇ ਧੀਆਂ ਪੁੱਤਾਂ ਨੂੰ ਵੀ ਨੌਕਰੀਆਂ ਮਿਲ ਜਾਣਗੀਆਂ, ਅੱਜ ਇਹੋ ਜਿਹੇ ਪਰਿਵਾਰਾਂ ਦੇ ਵੀ ਧੀਆਂ ਪੁੱਤਾਂ ਨੂੰ, ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਨੰਬਰਾਂ ਦੇ ਆਧਾਰ ਤੇ। ਸੋ ਤੁਸੀਂ ਸਾਰੇ ਆਏ ਹੋ ਸਮਾਂ ਕੱਢ ਕੇ, ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ। ਔਰ ਜਿੰਨੇ ਵੀ ਸਾਥੀ ਇੱਥੇ ਬੈਠੇ ਆ, ਸਾਰੇ ਆਪਾਂ ਆਮ ਪਰਿਵਾਰਾਂ ਤੋਂ ਹੀ ਆ, ਮੈਂ ਵੀ ਤੁਹਾਡੇ ਵਰਗੀ ਪਰਿਵਾਰਾਂ ਚੋਂ ਆ। ਔਰ ਤੁਸੀਂ ਲੋਕਾਂ ਨੇ ਸਾਰਿਆਂ ਨੇ ਪਿਆਰ ਦਿੱਤਾ, ਸਰਕਾਰ ਬਣਾਈ ਤੇ ਅਸੀਂ ਦਿਨ ਰਾਤ ਮਿਹਨਤ ਕਰਕੇ ਲੋਕਾਂ ਦੇ ਲਈ ਜਿਹੜੇ ਕੰਮ ਕਰ ਰਹੇ ਆ। ਚਾਹੇ ਟੋਲ ਪਲਾਜ਼ਿਆਂ ਦੀ ਗੱਲ ਕਰ ਲਈਏ, ਪਹਿਲੀ ਸਰਕਾਰ ਆ ਜਿਹਦੇ 'ਚ ਪਹਿਲੇ ਦੋ ਦੋ ਸਾਲਾਂ 'ਚ ਅੱਜ ਸੋਲਾਂ ਟੋਲ ਪਲਾਜ਼ੇ ਬੰਦ ਕੀਤੇ ਆ। ਪਹਿਲੀ ਸਰਕਾਰ ਆ ਜਿਹਦੇ 'ਚ ਤੁਸੀਂ ਇੱਕ ਹੋਰ ਸੜਕਾਂ ਦੇ ਉੱਤੇ ਇੱਕ ਐਸ ਐਸ ਐਫ ਦੀਆਂ ਗੱਡੀਆਂ ਖੜੀਆਂ ਨੇ, ਪੈਂਤੀ ਪੈਂਤੀ ਚਾਲੀ ਚਾਲੀ ਲੱਖ ਦੀ ਸਭ ਤੋਂ ਮਹਿੰਗੀ ਗੱਡੀ ਹੈ। ਉਦੋਂ ਮਹਿੰਗੀ ਗੱਡੀ ਪੰਜਾਬ 'ਚ ਕਿਸੇ ਕੋਲ ਨਹੀਂ, ਨਾ ਅਫਸਰ ਕੋਲ ਆ, ਨਾ ਕਿਸੇ ਮੁਲਾਜ਼ਮ ਕੋਲ ਆ, ਨਾ ਕਿਸੇ ਐਮ ਐਲ ਏ ਕੋਲ ਆ, ਨਾ ਮੰਤਰੀ ਕੋਲ ਆ। ਅੱਜ ਉਹ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਦੀਆਂ ਗੱਡੀਆਂ ਐਸ ਐਸ ਐਫ ਦੀਆਂ ਸੜਕਾਂ ਦੇ ਉੱਤੇ ਖੜੀਆਂ ਨੇ, ਤਕਰੀਬਨ ਢਾਈ ਸੌ ਦੇ ਕਰੀਬ ਉਹ ਗੱਡੀਆਂ ਨੇ। ਕਾਹਦੇ ਲਈ ਖੜੀਆਂ ਨੇ? ਸਿਰਫ ਸਾਡੀਆਂ ਜ਼ਿੰਦਗੀਆਂ ਜਾਨਾਂ ਬਚਾਉਣ ਲਈ। ਅੱਜ ਕੋਈ ਐਕਸੀਡੈਂਟ ਹੋ ਜਾਂਦਾ ਸੜਕ ਤੇ, ਅੱਗੇ ਕੋਈ ਡਰਦਾ ਚੱਕਦਾ ਨਹੀਂ ਸੀ ਵੀ ਸਾਡੇ ਤੇ ਕਾਰਵਾਈ ਨਾ ਹੋ ਜਾਵੇ, ਲੋਕ ਡਰਦੇ ਵੀਡੀਓ ਹੀ ਬਣਾਈ ਜਾਂਦੇ ਸੀ। ਤੇ ਅੱਜ ਜੇ ਕੋਈ ਐਕਸੀਡੈਂਟ ਹੋ ਜੇ ਤਾਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰਕੇ ਉਹ ਪੰਜ ਚਾਰ ਮਿੰਟ ਦੇ ਵਿੱਚ ਗੱਡੀ ਪਹੁੰਚ ਜਾਂਦੀ ਹੈ, ਕਿਉਂਕਿ ਹਰੇਕ ਹਾਈਵੇ ਦੇ ਉੱਤੇ ਤੀਹ ਪੈਂਤੀ ਕਿਲੋਮੀਟਰ ਦੇ ਵਿਚਕਾਰ ਇੱਕ ਗੱਡੀ ਖੜੀ ਹੈ। ਜੇ ਇੱਧਰ ਐਕਸੀਡੈਂਟ ਹੁੰਦਾ ਤਾਂ ਵੀ ਦੋ ਚਾਰ ਮਿੰਟ ਲੱਗਦੇ ਆ, ਜੇ ਇੱਧਰਲੇ ਪਾਸੇ ਨੂੰ ਐਕਸੀਡੈਂਟ ਹੁੰਦਾ ਤਾਂ ਵੀ ਦੋ ਚਾਰ ਮਿੰਟ ਲੱਗਦੇ। ਤੇ ਕਿੰਨੇ ਹੀ ਭੈਣਾਂ ਦੇ ਭਰਾ, ਕਿੰਨੇ ਹੀ ਮਾਵਾਂ ਦੇ ਪੁੱਤ, ਕਿੰਨੀਆਂ ਹੀ ਕੁੜੀਆਂ ਸਾਡੀਆਂ ਭੈਣਾਂ ਮਾਵਾਂ ਜਿਹੜੀਆਂ ਅੱਜ ਸੈਂਕੜੇ ਹਜ਼ਾਰਾਂ ਨੇ ਜਿਹੜੇ ਅੱਜ ਆਪਣੀਆਂ ਜ਼ਿੰਦਗੀਆਂ ਜਿਹੜੇ ਐਕਸੀਡੈਂਟਾਂ ਦੇ ਵਿੱਚ ਗੁਆ ਦਿੰਦੇ ਸੀ, ਅੱਜ ਉਹਨਾਂ ਦੀਆਂ ਜਾਨਾਂ ਨੇ ਜਿਹੜੀਆਂ ਉਹ ਐਸ ਐਸ ਐਫ ਦੀਆਂ ਗੱਡੀਆਂ ਬਚਾ ਰਹੀਆਂ ਨੇ। ਸਿਰਫ ਲੋਕਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਗੱਡੀਆਂ ਨੇ ਉਹ। ਤੇ ਇਹ ਸਰਕਾਰ ਐਦਾਂ ਦੇ ਜਿਹੜੇ ਉਪਰਾਲੇ ਨੇ ਜਿਹੜੇ ਕਰ ਰਹੀ ਆ। ਹੋਰ ਬਹੁਤ ਸਾਰੇ ਕੰਮ ਨੇ ਪਿੰਡਾਂ ਦੇ ਵਿੱਚ, ਚਾਹੇ ਨਹਿਰੀ ਪਾਣੀ ਦੀ ਗੱਲ ਕਰ ਲਈਏ, ਚਾਹੇ ਹੋਰ ਲਾਈਟ ਦੀ ਗੱਲ ਕਰ ਲਈਏ, ਸੋ ਸਾਰੇ ਮਸਲੇ ਨੇ ਜਿਹੜੇ ਇੱਕ ਇੱਕ ਕਰਕੇ ਹੱਲ ਕਰ ਰਹੇ ਆ। ਖਜ਼ਾਨਾ ਵੀ ਭਰ ਰਹੇ ਆ। ਕਦੇ ਤੁਸੀਂ ਸਾਡੀ ਸਰਕਾਰ ਦੇ ਕਿਸੇ ਵੀ ਲੀਡਰ ਦੇ ਮੂੰਹ ਚੋਂ ਬਿਆਨ ਸੁਣਿਆ ਵੀ ਖਜ਼ਾਨਾ ਖਾਲੀ ਹੈ? ਕਦੇ ਸੁਣਿਆ? ਕਿਉਂਕਿ ਪਿਛਲਿਆਂ ਨੇ ਖਜ਼ਾਨਾ ਭਰਨ ਦੀ ਗੱਲ ਹੀ ਨਹੀਂ ਕੀਤੀ, ਆਪਣੀ ਢਿੱਡ ਭਰਿਆ। ਔਰ ਵੱਡੀ ਗੱਲ ਦੇਖੋ, ਇਦੋਂ ਵੱਡੀ ਉਦਾਹਰਨ ਕੋਈ ਨਹੀਂ ਹੋ ਸਕਦੀ। ਅੱਜ ਤੱਕ ਜਿੰਨੇ ਵੀ ਕਾਨੂੰਨ ਬਣਦੇ ਆਏ ਆ, ਸਿਰਫ ਲੋਕਾਂ ਦੇ ਲਈ ਕਾਨੂੰਨ ਬਣਦੇ ਸੀ, ਕਦੇ ਲੀਡਰਾਂ ਦੇ ਲਈ ਕਾਨੂੰਨ ਬਣਦਾ ਦੇਖੇ? ਅੱਜ ਕੋਈ ਮੁਲਾਜ਼ਮ ਹੈ, ਰਿਟਾਇਰ ਹੁੰਦਾ ਹੈ, ਰਿਟਾਇਰਮੈਂਟ ਲੈਂਦਾ, ਕੋਈ ਪੈਂਤੀ ਸਾਲ ਬਾਅਦ ਰਿਟਾਇਰ ਹੁੰਦਾ, ਕੋਈ ਅਠੱਤੀ ਸਾਲ ਬਾਅਦ ਹੁੰਦਾ, ਕੋਈ ਚਾਲੀ ਸਾਲ ਬਾਅਦ ਰਿਟਾਇਰ ਹੋ ਕੇ ਆਪਦੇ ਘਰ ਨੂੰ ਆ ਜਾਂਦਾ। ਕੈ ਪੈਨਸ਼ਨਾਂ ਲੈ ਕੇ ਆਉਂਦਾ? ਕਿੰਨੀਆਂ ਪੈਨਸ਼ਨਾਂ ਲੈਂਦਾ ਜੀ ਮੁਲਾਜ਼ਮ? ਇੱਕੋ ਹੀ ਲੈਂਦਾ ਨਾ। ਔਰ ਅੱਜ ਚਲੋ ਦੋ ਹਜ਼ਾਰ ਚਾਰ ਤੋਂ ਬਾਅਦ ਬੰਦ ਹੋਈ ਹੈ, ਉਹ ਵੀ ਜਿਹੜੀ ਬਹਾਲ ਹੋ ਜਾਣੀ ਆਪਣੀ ਸਰਕਾਰ ਦੇ ਵਿੱਚ। ਤੇ ਅੱਜ ਜੇ ਕੋਈ ਲੀਡਰ ਚਾਰ ਵਾਰ ਐਮ ਐਲ ਏ ਬਣ ਗਿਆ ਤਾਂ ਚਾਰ ਪੈਨਸ਼ਨਾਂ, ਜੇ ਬਾਦਲ ਕਿਆਂ ਵਰਗੇ ਨੌ ਵਾਰ ਐਮ ਐਲ ਏ ਬਣ ਗਏ ਤਾਂ ਨੌ ਪੈਨਸ਼ਨਾਂ ਲੈ ਰਹੇ ਸੀ।
ਤੇ ਫਿਰ ਆਮ ਲੋਕਾਂ ਦੇ ਵਿੱਚ ਤੇ ਲੀਡਰਾਂ ਦੇ ਵਿੱਚ ਫਰਕ ਕਿਉਂ ਬਈ? ਲੀਡਰ ਨਾਲੇ ਵੋਟਾਂ ਕਹਿ ਕੇ ਸੇਵਾ ਦੇ ਨਾਮ ਤੇ ਲੈਂਦੇ ਨੇ। ਹੁਣ ਸਾਡੀ ਭੈਣ ਹੈ, ਇਹ ਸੇਵਾ ਕਰਦੀ ਹੈ, ਜੇ ਹੁਣ ਕਹੇ ਵੀ ਸਾਰਾ ਕੁਝ ਮੇਰਾ ਹੀ ਹੈ, ਫਿਰ ਉੱਥੇ ਸੇਵਾ ਭਾਵਨਾ ਤਾਂ ਖਤਮ ਹੋ ਗਈ ਨਾ। ਸੋ ਅੱਜ ਇਹ ਸੇਵਾ ਕਰ ਰਹੀ ਹੈ, ਕੋਈ ਉਹਦੀ ਫਲ ਦੀ ਇੱਛਾ ਤਾਂ ਨਹੀਂ ਰੱਖ ਕੇ ਕਰਦੀ, ਐਂ ਅਸੀਂ ਸੇਵਾ ਕਹਿ ਕੇ ਮੰਗਦੇ ਹਾਂ। ਸੋ ਅੱਜ ਵਿਧਾਨ ਸਭਾ 'ਚ ਜਦੋਂ ਸਰਕਾਰ ਬਣੀ, ਪਹਿਲੀ ਵਾਰ ਕਾਨੂੰਨ ਲੈ ਕੇ ਆਏ ਕਿ ਇੱਕ ਵਿਧਾਇਕ, ਇੱਕ ਐਮ ਐਲ ਏ ਨੂੰ ਇੱਕੋ ਹੀ ਪੈਨਸ਼ਨ ਮਿਲੂਗੀ, ਚਾਹੇ ਦਸ ਵਾਰ ਐਮ ਐਲ ਏ ਜਿੱਤ ਜਾਵੇ। ਤੇ ਅੱਜ ਉਹ ਜਿਹੜਾ ਕਾਨੂੰਨ ਉਹ ਲਾਗੂ ਕੀਤਾ, ਐਦੂ ਵੱਡੀ ਉਦਾਹਰਨ ਹੋ ਸਕਦੀ ਹੈ ਕੋਈ ਵੀ ਆਪਦੇ ਵਾਲੇ ਪਾਸੇ ਕਾਟ ਲਾਈ ਹੋਵੇ ਕਦੇ ਕਦੇ ਲੀਡਰਾਂ ਨੇ? ਤੇ ਅੱਜ ਤੁਹਾਡੀ ਸਰਕਾਰ, ਤੁਹਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਦਿਨ ਰਾਤ ਆਪਣੇ ਲੋਕਾਂ ਦੇ ਲਈ ਲੜਦੇ ਆ, ਖੜਦੇ ਆ ਤੇ ਦਿਨ ਰਾਤ ਮਿਹਨਤ ਕਰਦੇ ਆ। ਸੋ ਇਸੇ ਆਸ ਦੇ ਨਾਲ ਸਾਡੀ ਦੋ ਸਾਲਾਂ ਦੀ, ਅਸੀਂ ਦੇਖੋ ਕਿਸੇ ਰਾਜਨੀਤਿਕ ਪਾਰਟੀ ਦੀ ਅਸੀਂ ਗੱਲ ਨਹੀਂ ਕਰਦੇ, ਅਸੀਂ ਆਪਦੇ ਕੰਮਾਂ ਦੀ ਗੱਲ ਕਰਾਂਗੇ। ਅਸੀਂ ਕਿਉਂਕਿ ਜਦੋਂ ਸਾਡੇ ਕੋਲ ਆਪਣੇ ਕੰਮ ਗਿਣਾਉਣ ਨੂੰ, ਆਪਣੇ ਕੰਮ ਲੋਕਾਂ ਨੂੰ ਦੱਸਣ ਨੂੰ ਨੇ, ਅਸੀਂ ਦੂਜਿਆਂ ਦੀ ਗੱਲ ਕਿਉਂ ਕਰੀਏ? ਅਸੀਂ ਆਪਣੀ ਗੱਲ ਕਰਾਂਗੇ। ਸੋ ਸਾਡੇ ਕੰਮਾਂ ਨੂੰ ਦੇਖਦੇ ਹੋਏ, ਸਾਡੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਦੋ ਸਾਲਾਂ ਦੇ ਨੂੰ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੀ ਸਾਰੀ ਟੀਮ ਦਾ ਹੌਸਲਾ ਵਧਾਉਂਦੇ ਹੋਏ ਇੱਕ ਜੂਨ ਨੂੰ ਸਭ ਤੋਂ ਵੱਧ ਵੋਟਾਂ ਸਾਡੇ ਵੱਡੇ ਭਰਾ ਗੁਰਮੀਤ ਸਿੰਘ ਮੀਤ ਹੇਅਰ, ਜਿਹੜੇ ਸਾਡੇ ਐਮਪੀ ਦੇ ਲੋਕ ਸਭਾ ਦੇ ਉਮੀਦਵਾਰ ਨੇ, ਸੋ ਉਹਨਾਂ ਨੂੰ ਵੋਟਾਂ ਪਾ ਕੇ ਅਸੀਂ ਇੱਥੋਂ ਵੱਡੇ ਫਤਵੇ ਦੇ ਨਾਲ ਜਿਹੜਾ ਪਾਰਲੀਮੈਂਟ ਦੇ ਵਿੱਚ ਭੇਜਾਂਗੇ। ਸੋ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਖਾਸ ਤੌਰ ਤੇ ਮੇਰੀ ਭੈਣ ਸਰਿਤਾ, ਜਿਹੜੇ ਜਿਨ੍ਹਾਂ ਦੇ ਸਦਕਾ ਆਪਾਂ ਸਾਰੇ ਇਕੱਤਰ ਹੋਏ ਹਾਂ, ਇਹਨਾਂ ਨੇ ਸਾਰਾ ਪ੍ਰਬੰਧ ਕੀਤਾ। ਸੋ ਇਹਨਾਂ ਦਾ ਤੇ ਇਹਨਾਂ ਦੀ ਸਾਰੀ ਟੀਮ ਦਾ, ਸਾਰਿਆਂ ਦਾ ਹੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਆਪਾਂ ਨੇ ਆਪ ਵੋਟਾਂ ਪਾਉਣੀਆਂ ਨੇ, ਠੀਕ ਹੈ? ਜੋ ਜੋ ਸਾਡਾ ਸਾਥ ਦਿੰਦੇ ਹੋ, ਹੱਥ ਖੜੇ ਕਰੋ ਸੱਚੇ ਮਨ ਨਾਲ। Vote for Meet Hayer, vote for, vote for. ਆਵਾਜ਼ ਨਹੀਂ ਆਈ। ਹੋਰ ਬੋਲੋ ਜੀ, ਬੋਲੋ। Vote for, vote for. ਤੁਸੀਂ ਇੱਕ ਜੂਨ ਨੂੰ ਮੀਤ ਹੇਅਰ ਜੀ ਆਪਣੇ ਨਾਲ ਖੜੇ ਨੇ ਤਾਂ ਕਿ ਮੈਂ ਤੁਹਾਡੀ ਸਾਰਿਆਂ ਦੀ ਮਦਦ ਕਰ ਸਕਾਂ। ਦੇਖੋ, ਕਹਿੰਦੇ ਨੇ ਨਾ, ਕਿਸੇ ਦੇ ਸਿਰ ਦੇ ਉੱਪਰ ਮਾਂ-ਬਾਪ ਦਾ ਸਾਇਆ ਹੋਣਾ ਬਹੁਤ ਜ਼ਰੂਰੀ ਹੈ। ਤਾਂ ਮੈਂ ਇਹਨਾਂ ਨੂੰ ਆਪਣੇ ਮਾਂ-ਬਾਪ ਕਹਿ ਕੇ ਨਾਲ ਮੇਰੇ ਖੜੇ ਨੇ। ਜਦੋਂ ਪੇਰੈਂਟਸ ਨਾਲ ਖੜੇ ਹੋਣ, ਬੱਚਿਆਂ ਦਾ ਕੋਈ ਵੀ ਬਾਲ ਬਾਂਕਾ ਨਹੀਂ ਕਰ ਸਕਦਾ, ਕਿਉਂਕਿ ਤੁਸੀਂ ਸਾਰੇ ਸਮਝ ਰਹੇ ਮੈਂ ਤੁਹਾਡੀ ਮਾਂ, ਪਰ ਮੇਰੇ ਮਾਂ-ਬਾਪ ਆਮ ਸਰਕਾਰ। ਕਿਹਨੂੰ ਜਿਤਾਉਣਾ ਆਪਾਂ? ਆਮ ਸਰਕਾਰ। ਕਿਉਂਕਿ ਦੇਖੋ, ਮੈਨੂੰ ਵੀਹ ਸਾਲ ਹੋ ਗਏ ਕੰਮ ਕਰਦੇ, ਮੈਂ ਬਹੁਤ ਗਈ ਹਾਂ, ਪਰ ਮੈਨੂੰ ਕਿਸੇ ਤੇ ਵਿਸ਼ਵਾਸ ਨਹੀਂ ਹੋਇਆ। ਕਿਸੇ ਨੇ ਕਿਹਾ ਕਿ ਅਸੀਂ ਇਹ ਕਰਦੇ। ਥੋੜੇ ਦਿਨ ਪਹਿਲਾਂ ਮੈਂ ਬੀਜੇਪੀ ਚ ਗਈ, ਉਹਨਾਂ ਨੇ ਕਿਹਾ ਕਿ ਆਮ ਸਰਕਾਰ ਨੂੰ ਨਹੀਂ ਪਾਣੀ, ਉਹਨਾਂ ਨੂੰ ਨਹੀਂ ਪਾਣੀ, ਉਹਨਾਂ ਨੂੰ ਨਹੀਂ ਪਾਣੀ, ਬਟ ਮੈਨੂੰ ਵਧੀਆ ਨਹੀਂ ਲੱਗਿਆ। ਤੁਸੀਂ ਆਪਣਾ ਆਪ ਵੋਟ, ਕੀਮਤੀ ਵੋਟ ਦੇ ਕੇ ਸਹੀ ਸੱਚ ਔਰ ਝੂਠ ਦਾ ਫੈਸਲਾ ਕਰਨਾ ਹੈ। ਇਸ ਕਰਕੇ ਮੈਂ ਕਿਸੇ ਨੂੰ ਕੰਪੈਲ ਨਹੀਂ ਕਰ ਰਹੀ, ਤੁਸੀਂ ਆਪ ਦੇਖਣਾ ਹੈ ਕਿ ਸੱਚ ਦਾ ਸਾਥ ਕੌਣ ਦੇਗਾ। ਇਸ ਕਰਕੇ ਮੈਂ ਫੇਰ ਪੁੱਛ ਰਹੀ ਹਾਂ, ਵੋਟ ਕਿਹਨੂੰ ਪਾਣੀ ਹੈ?
Vote for Meet Hayer, vote for. ਮੇਰੇ ਕੰਨੀ ਨਾ ਦੇਖੋ, ਤੁਸੀਂ ਇਹ ਨਾ ਸੋਚੋ ਕਿ ਮੈਂ ਹੈਲਪ ਕਰ ਰਹੀ ਹਾਂ ਜਾਂ ਮੇਰਾ ਕੋਈ ਸਵਾਰਥ ਹੈ। ਮੇਰਾ ਕੋਈ ਸਵਾਰਥ ਨਹੀਂ ਹੈ। ਜਦੋਂ ਮੈਂਨੇ ਦੇਖਿਆ ਕਿ ਲੜਕੀਆਂ ਦੇ ਮਨਾਂ 'ਚ ਹੁੰਦਾ ਕਿ ਅਸੀਂ ਵੀ ਕੁਝ ਬ੍ਰਾਂਡ ਪਾਈਏ, ਉਹ ਵੀ ਬ੍ਰਾਂਡ ਪਾ ਸਕਦੇ ਹਾਂ। ਮੈਂਨੇ ਸੋਚਿਆ ਜੇ ਮੇਰਾ ਬੱਚਾ ਬ੍ਰਾਂਡ ਪਾ ਸਕਦਾ ਹੈ, ਤਾਂ ਕੁੜੀਆਂ ਬ੍ਰਾਂਡ ਕਿਉਂ ਨਹੀਂ ਪਾ ਸਕਦੀਆਂ? ਸਾਰੀ ਕੁੜੀਆਂ ਨੂੰ ਤੇ ਬ੍ਰਾਂਡ ਪਵਾਇਆ, ਨਿਊ ਬ੍ਰਾਂਡ। ਮੈਂਨੇ ਕਿਹਾ ਤੁਸੀਂ ਵੀ ਨਿਊ ਬ੍ਰਾਂਡ ਪਾ ਕੇ ਕਾਲਜ ਜਾਓ, ਤੁਹਾਡੀਆਂ ਵੀ ਮਨ ਦੀਆਂ ਇੱਛਾਵਾਂ ਨੇ। ਇਸ ਦੀ ਕਰਦੀ ਹਾਂ ਭਰਾਜ ਮੈਮ, ਅਨਵਰ ਸਰ, ਸਭ ਨੂੰ ਕਿ ਵੋਟ ਤੁਹਾਡੇ ਕੰਨੀ ਨੇ ਸਾਰੀਆਂ ਸਾਡੀਆਂ, ਤੁਸੀਂ ਜਿੱਤੋਗੇ। ਮੇਰੇ ਮਨ ਦੀ ਆਵਾਜ਼ ਹੈ, ਤੁਸੀਂ ਜਿੱਤੋਗੇ, ਕਿਉਂਕਿ ਮੈਂ ਸਭ ਤੋਂ ਜ਼ਿਆਦਾ ਮਾਤਾ ਰਾਣੀ ਤੇ ਵਿਸ਼ਵਾਸ ਕਰਦੀ ਹਾਂ। ਅੱਜ ਉਰੇ ਪਹੁੰਚਾਉਣ ਵਾਲੀ ਮੈਨੂੰ ਸਿਰਫ ਮਾਤਾ ਰਾਣੀ ਹੈ, ਮੇਰਾ ਕੋਈ ਸਵਾਰਥ ਨਹੀਂ ਹੈ। ਇਸ ਕਰਕੇ ਮੇਰੇ ਹੱਥ ਜੋੜ ਕੇ ਬੇਨਤੀ ਹੈ ਕਿ ਮੇਰੀ young generation, boys and girls, ਤੁਸੀਂ ਆਮ ਪਾਰਟੀ ਨੂੰ ਵੋਟ ਪਾ ਕੇ, ਕੀਮਤੀ ਵੋਟ ਪਾ ਕੇ ਜਿਤਾਉਣਾ ਹੈ। ਆਪਾਂ ਇਹਨਾਂ ਦੇ ਨਾਲ ਖੜਨਾ ਹੈ ਤਾਂ ਕਿ ਅੱਗੇ ਵੀ ਮੈਂ ਤੁਹਾਡੀ ਹੈਲਪ ਕਰ ਸਕਾਂ। ਠੀਕ ਹੈ ਜੀ, thank you very much.